ਮੋਦੀਰਾਮਾ ਦੁੱਧ ਪਿਆਇਆ ਓਏ ਤੂੰ ਗੁਰੂ ਗੋਬਿੰਦ ਸਿੰਘ ਦੇ ਬੱਚਿਆਂ ਨੂੰ ਸਪੋਲੀਆਂ ਨੂੰ ਦੁੱਧ ਪਿਆਇਆ ਤੇ ਮੋਦੀਰਾਮ ਇੱਕ ਦਮ ਮੰਨ ਗਿਆ ਕਹਿੰਦਾ ਜੀ ਪਿਆਇਆ ਕਹਿੰਦੇ ਸਪੋਲਿਏ ਸਪਾਲੀਏ ਨਾ ਕਹੋ ਕਲਗੀਧਰ ਪਾਤਸ਼ਾਹ ਦੇ ਸਭ ਜਾਦਿਆਂ ਨੂੰ ਦੁੱਧ ਪਿਆਇਆ ਕਹਿੰਦੇ ਫੇਰ ਇੱਕੋ ਹੀ ਤਰੀਕਾ ਜੇ ਬਚਣਾ ਚਾਹੁੰਦਾ ਇਸਲਾਮ ਕਬੂਲ ਲੈ ਹੁਣ ਤੱਕ ਤੈਨੂੰ ਕੁਝ ਕਿਹਾ ਨਹੀਂ ਸੀ ਹਿੰਦੂ ਹੈ ਹਿੰਦੂ ਕੈਦੀਆਂ ਦੀ ਕਰਦਾ ਹੈ ਸੇਵਾ ਅੱਜ ਤੱਕ ਤੈਨੂੰ ਕੁਝ ਕਿਹਾ ਨਹੀਂ ਅੱਜ ਕਹਿੰਦੇ ਆ ਇਸਲਾਮ ਕਬੂਲ ਲੈ ਕਹਿਣ ਲੱਗਾ ਤੁਹਾਡਾ ਦਿਮਾਗ ਠੀਕ ਹੈ ਪਹਿਲਾਂ ਤੇ ਕਬੂਲ ਲੈਂਦਾ ਸਾਬ ਜਾਦਿਆਂ ਦੇ ਚਰਨਾਂ ਤੇ ਸਿਰ ਰੱਖ ਦਿੱਤਾ ਹੁਣ ਆਤ ਆ ਜਾ ਤਾ ਜਾ ਮੱਥਾ ਟਿਕਿਆ 2 ਦਿਨ ਹੋਏ ਐ ਤੇ ਮਾਤਾ ਗੁਜਰਕੌਰ ਨੇ ਕਿਹਾ ਸੀ ਔਖਾ ਹੋਣਾ ਮਹਿੰਗਾ ਹੋਣਾ ਇਹਨੇ ਕਿਹਾ ਸੀ ਮਾਤਾ ਇੱਕ ਵਾਰੀ ਸਿਰ ਤੇ ਹੱਥ ਰੱਖਦੇ ਕੁਝ ਬੰਕਰ ਮਾਤਾ ਉਸ ਵੇਲੇ ਹੁਕਮ ਇਹ ਹੋਇਆ ਕੋਲੂਚੇ ਦਾ ਟੱਪਰ ਪੀੜੋ ਲੈ ਕੇ ਗਏ ਕੋਲੂ ਗੱਡਿਆ ਹੋਇਆ ਪਹਿਲਾਂ ਪੁੱਤ ਚੱਕਿਆ ਨਰਾਇਣਾ 6 ਸਾਲ ਦਾ ਪੈਰਾ ਵਾਲੇ ਪਾਸਿਓਂ ਜਦੋਂ ਐ ਉਹਦੇ ਕੋਲੂ ਦੇ ਵਿੱਚ ਪਾਇਆ ਨਾ ਪਚੀੜ ਦਿੱਤੇ ਪੈਰ ਖੂਨ ਐ ਚੱਲਦਾ ਜਿਵੇਂ ਤੇਲ ਨਿਕਲਦਾ ਹੁੰਦਾ ਹੈ ਨਾ ਕੋਲੂ 'ਚੋਂ ਐ ਲੱਤਾਂ ਫਸਾਉਂਦੀਆਂ ਗੋਡਿਆਂ ਤੱਕ ਆਇਆ ਰੋਕ ਦਿਓ ਚੀਕਾਂ ਮਾਰੇ ਨਿਕਾਜਾ ਨਿਆਣਾ ਗੋਡਿਆਂ ਤੱਕ ਆਇਆ ਹੱਡੀਆਂ ਚੂਰ-ਚੂਰ ਕਰਦੀਆਂ ਕਹਿੰਦੇ ਅਜੇ ਵੀ ਬਚਾ ਲਾਂਗੇ ਮੰਨ ਜਾ ਮੋਤੀ RAM ਕਹਿਣ ਲੱਗਾ ਹੁਣ ਬਸ ਫਿਰ ਕੋਲੂ ਚੱਲਿਆ ਪਹਿਲਾ ਪੁੱਤ ਅੱਖਾਂ ਸਾਹਮਣੇ ਤੇ ਐਸੀ ਗੱਲ ਨਹੀਂ ਜਿੱਥੇ ਬੱਚਿਆਂ ਦਾ ਪਿਆਰ ਹੁੰਦਾ ਮਾਂ ਦਾ ਕਿਤੇ ਥੋੜਾ ਪਿਆਰ 80 ਸਾਲ ਦੀ ਬੇਬੇ ਨੂੰ ਫਿਰ ਦੂਜੇ ਨੰਬਰ ਤੇ ਕੋਲੂ ਪੀਣਿਆ ਫੇਰ ਘਰ ਆਣੀ ਤੇ ਚੌਥੇ ਨੰਬਰ ਤੇ ਕਹਿਣ ਲੱਗੇ ਅਜੇ ਵੀ ਸਮਾਂ ਹੈ ਉਹ ਕਹਿੰਦਾ ਲੋਕ ਨਿਆਣਿਆਂ ਲਈ ਜਿਉਂਦੇ ਐ ਸਾਬ ਜਦ ਦੇ 2 ਦਿਨ ਪਹਿਲਾਂ ਤੁਰ ਗਏ ਮੇਰੇ ਆਲਾ ਤੁਸੀਂ ਆ ਤੋਰਤਾ ਹੁਣ ਮੈਂ ਰਹਿ ਕੇ ਕੀ ਕਰਨਾ ਕਹਿੰਦਾ ਕਰ ਲੋ ਜੋ ਕਰਨਾ ਫੇਰ ਭਾਈ ਮੋਤੀ RAM ਜੀ ਨੂੰ ਬੋਲੂ ਚ ਬੀੜ ਕੇ ਸ਼ਹੀਦ ਕੀਤਾ ਗਿਆ ਚਾਰੇ ਜੀਆਂ ਨੇ ਕਰਦਿਆਂ ਨੇ ਕੀਮਤ ਦਿੱਤੀ ਕੀਮਤ ਉਸ ਦੁੱਧ ਦੀ ਜੋ ਸਾਬ ਜਦਿਆਂ ਨੂੰ ਪਿਆਇਆ ਸੀ ਦੁਨੀਆ ਵਿੱਚ ਸਭ ਤੋਂ ਮਹਿੰਗਾ ਦੁੱਧ ਜੇ ਪਿਆਇਆ ਹੈ ਨਾ ਤੇ ਮੋਤੀਰਾਮ ਬਾਬਾ ਮੋਤੀਰਾਮ